ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਪਿਛਲੇ 41 ਦਿਨਾਂ ਤੋਂ ਇੱਕ ਬਹੁਤ ਹੀ ਵੱਡੀ ਮਹਿੰਮ ਯੁੱਧ ਨਸ਼ਾ ਵਿਰੁੱਧ ਪੰਜਾਬ ਸ਼ੁਰੂ ਕੀਤਾਗਾ ਪੰਜਾਬ ਦੇ ਅੰਦਰ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਈ ਵਾਰ ਕਿ ਜਦੋਂ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਸਾਂਝੀ ਸਰਕਾਰ ਪੰਜਾਬ ਵਿੱਚ ਸੀ ਤਾਂ ਉਸ ਸਮੇਂ ਪੰਜਾਬ ਦੇ ਅੰਦਰ ਇਹਨਾਂ ਦੋਨਾਂ ਪਾਰਟੀਆਂ ਨੇ ਰਲ ਕੇ ਰਾਜ ਕੇ ਪੰਜਾਬ ਦੇ ਅੰਦਰ ਨਸ਼ੇ ਦਾ ਹੜ ਬਹਾਇਆ ਪੰਜਾਬ ਦੇ ਅੰਦਰ ਲਗਾਤਾਰ ਨਸ਼ਾ ਤਸਕਰਾਂ ਨੂੰ ਇਹ ਦੋਨੇ ਪਾਰਟੀਆਂ ਨੇ ਮਿਲ ਕੇ ਪੰਜਾਬ ਦੇ ਅੰਦਰ ਲੈ ਕੇ ਗਏ ਔਰ ਉਸ ਤੋਂ ਬਾਅਦ ਕਾਂਗਰਸ ਪਾਰਟੀ ਵੱਲੋਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਸੌਂ ਖਾਦੀ ਗਈ ਉਸ ਸਮੇਂ ਦੇ ਸੀਐਮ ਦੇ ਕੈਂਡੀਡੇਟ ਬਾਦ ਮੁੱਖ ਮੰਤਰੀ ਕੈਪਟਨ ਸਾਹਿਬ ਨੇ ਕਿਹਾ ਜਿਹੜੇ ਅੱਜ ਭਾਰਤੀ ਜਨਤਾ ਪਾਰਟੀ ਚ ਨੇ ਕੀ ਕਿਹਾ ਸੀ ਕਿ ਮੈਂ 4 ਹਫਤੇ ਅਜ ਪੰਜਾਬ ਤੋਂ ਨਸ਼ਾ ਖਤਮ ਕਰ ਦੇਵਾਂ ਸੌਖਾ ਕੇ ਪੰਜਾਬ ਦੇ ਲੋਕਾਂ ਦਾ ਵਿਸ਼ਵਾਸ ਜਿੱਤਿਆ ਪਰ ਲੇਕਿਨ ਨਸ਼ਿਆਂ ਦਾ ਹੜ ਜਿਹੜਾ ਉਸੇ ਤਰ੍ਹਾਂ ਵਗਦਾ ਰਿਹਾ ਪਿਛਲੇ 3 ਸਾਲਾਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਬੜੀ ਸ਼ਿੱਦਤ ਦੇ ਨਾਲ ਬੜੀ ਮਜ਼ਬੂਤੀ ਦੇ ਨਾਲ ਬੜੇ ਤਾਕਤਵਰ ਤੱਗ ਦੇ ਨਾਲ ਨਸ਼ਿਆਂ ਦੇ ਖਾਤਮੇ ਲਈ ਲੱਗੀ ਹੋਈ ਆ ਲਗਾਤਾਰ ਚੁਣ-ਚੁਣ ਕੇ ਨਸ਼ਾ ਤਸਕਰਾਂ ਨੂੰ ਫੜਿਆ ਜਾ ਰਿਹਾ ਬਹੁਤ ਸਾਰਿਆਂ ਦੀ ਪ੍ਰਾਪਰਟੀ ਜਿਹੜੀ ਆ ਅਟੈਚ ਕੀਤੀ ਜਾ ਰਹੀ ਆ ਔਰ ਹੁਣ ਜਿਹੜਾ ਪਿਛਲੇ 41 ਦਿਨ ਪਹਿਲਾਂ 41 ਦਿਨ ਪਹਿਲਾਂ ਮੈਂ ਸਮਝਦਾ ਇੱਕ ਅੰਤਮ ਲੜਾਈ ਇੱਕ ਲਾਸਟ ਹੱਲਾ ਜਿਹਨੂੰ ਕਹਿੰਦੇ ਨੇ ਪੰਜਾਬੀ ਚ ਉਹ ਨਸ਼ਾ ਤਸਕਰਾ ਦੇ ਖਿਲਾਫ ਆਮ ਆਦੀ ਪਾਰਟੀ ਦੀ ਸਰਕਾਰ ਨੇ ਬੋਲਿਆਗਾ ਇਹਨਾਂ 41 ਦਿਨਾਂ ਦੇ ਅੰਦਰ ਬਹੁਤ ਵੱਡੀ ਪ੍ਰੋਗਰੈਸ ਜਿਹੜੀ ਆ ਉਹ ਹੋਈ ਆ ਖਾਸ ਕਰਕੇ ਐਨਡੀਪੀਐਸ ਕੇਸਾਂ ਦੇ ਅੰਦਰ ਜਿਹੜੇ ਕਿ ਨਸ਼ੇ ਨਾਲ ਰਿਲੇਟਡ ਕੇਸ ਨੇਗੇ 3279 3279 ਐਫਆਈਆਰ ਹੋਈਆਂ ਲਗੀਆਂ ਔਰ 5537 5537 ਜਿਹੜੇ ਨਸ਼ਾ ਤਸਕਰ ਨਸ਼ਾ ਵੇਚਣ ਵਾਲੇ ਉਹਨਾਂ ਲੋਕਾਂ ਨੂੰ ਫੜ ਕੇ ਗ੍ਰਿਫਤਾਰ ਕੀਤਾ ਗਿਆ ਇੱਕ ਵੈਸੇ ਸਮਝਦਾ ਪੰਜਾਬ ਸਰਕਾਰ ਦੀ ਵੱਡੀ ਪ੍ਰਾਪਤੀ ਆ ਔਰ ਇਹਦੇ ਨਾਲ ਨਸ਼ਾ ਤਸਕਰਾਂ ਦੇ ਹੌਸਲੇ ਤਹੇ ਨੇ ਕਿ ਨਸ਼ਾ ਤਸਕਰਾਂ ਦੇ ਹੌਸਲੇ ਜਿਹੜੇ ਨੇ ਉਹ ਤੈਸਨਾਸ ਕੀਤੇ ਗਏ ਨੇ ਕਿ ਉਹਨਾਂ ਦੀਆਂ ਨਸ਼ਾ ਵੇਚ ਕੇ ਕਮਾਈ ਧਨ ਦੀਆਂ ਪ੍ਰਾਪਰਟੀਆਂ ਤੈਸਨਾਸ ਕੀਤੀਆਂ ਗਈਆਂ ਨੇਗੀਆਂ ਵੱਡੀ ਪੱਧਰ ਤੇ ਡਿਮੋਲਿਸ਼ ਡਰਾਈਵ ਜਿਹੜੀ ਆ ਉਹ ਚਲਾਈ ਗਈ ਆ ਤਾਂ ਕਿ ਪੰਜਾਬ ਦੇ ਅੰਦਰੋਂ ਇਹਨਾਂ ਦਾ ਖਾਤਮਾ ਹੋ ਸਕੇ ਕੱਲ ਹੀ ਇੱਕ ਹਰਿਆਣਾ ਹਰਿਆਣਾ ਇਨਫੋਰਸਮੈਂਟ ਦਾ ਅਫੀਸਰ ਕੱਲ ਹੀ ਅਮਰਸਰ ਚ ਫੜਿਆ ਗਿਆ ਹਰਿਆਣਾ ਇਨਫੋਰਸਮੈਂਟ ਦਾ ਅਫੀਸਰ ਜਿਹਦੇ ਕੋਲੋਂ 4 ਕਿਲੋ ਤੋਂ ਉੱਪਰ 4 ਕਿਜੀ ਤੋਂ ਉੱਪਰ ਜਿਹੜੀ ਆ ਹਰਨ ਬਰਾਮਦ ਹੋਈ ਆ 4 ਕਿਲੋ ਤੋਂ ਉੱਪਰ ਹੈਰਨ ਬਰਾਬਦ ਹੋਈ ਆ ਇਹ ਸ਼ੋਅ ਕਰਦੀ ਆ ਕਿ ਕਿਸ ਤਰ੍ਹਾਂ ਦੂਜੇ ਸਟੇਟਾਂ ਦੇ ਇੰਟੈਲੀਜੈਂਟ ਦੇ ਆਫੀਸਰ ਨੇਗੇ ਉਹ ਇਸ ਕਾਰੋਬਾਰ 'ਚ ਲੱਗੇ ਨੇਗੇ ਸਾਡੇ ਗਵਾਂਧੀ ਸਟੇਟ ਸੂਬੇ ਦੇ ਲੋਕ ਕਿਸ ਤਰ੍ਹਾਂ ਆ ਕੇ ਸਰਹਦ ਉੱਪਰ ਆ ਕੇ ਸਾਡੇ ਸਰਹਦੀ ਜ਼ਿਲ੍ਹਕਾਂ 'ਚ ਆ ਕੇ ਇਸ ਕਾਰੋਬਾਰ ਨੂੰ ਬੜਾਵਾ ਦੇ ਰਹੇ ਨੇਗੇ ਕੱਲ ਫੜਿਆ ਗਿਆ ਜਾਂਚ ਜਿਹੜੀ ਆ ਹੋ ਰਹੀ ਆ 4 ਵਿਅਕਤੀ ਫੜੇ ਗਏ ਨੇਗੇ ਬਿਲਕੁਲ ਜਾਂਚ ਦੇ ਦੌਰਾਨ ਜਿੱਥੇ ਤੱਕ ਜਾਊਗੀ ਜਾਂਚ ਕਿ ਅੰਤਮ ਉਹਨਾਂ ਦਾ ਸਰਗਣ ਦਾ ਹੈੱਡ ਕੌਣ ਆਗਾ ਚਾਹੋ ਜਿੱਡਾ ਮਰਜੀ ਹੈੱਡ ਹੋਵੇ ਜਿਹੜੀ ਮਰਜੀ ਫੋਰਸਸ ਦਾ ਹੈੱਡ ਹੋਵੇ ਉਹਦੇ ਖਿਲਾਫ ਕਾਰਵਾਈ ਹੋਊਗੀ ਕਿਉਂਕਿ ਸਾਰਾ ਕੁਝ ਦਰਸਾਉਂਦਾਗਾ ਹਾਲਾਂਕਿ ਸਰਹੱਦ ਉੱਤੇ ਡਿਊਟੀ ਕਰਨ ਦੀ ਜ਼ਿੰਮੇਵਾਰੀ ਸੈਂਟਰ ਸਰਕਾਰ ਦੀ ਆ ਬਾਰਡਰ ਜਿਹੜਾ ਉਹ ਦੇਸ਼ ਦਾਗਾ ਪੰਜਾਬ ਅੰਤਿਮ ਸੂਬਾਗਾ ਪੰਜਾਬ ਸਰਕਾਰ ਆਪਣੀ ਡਿਊਟੀ ਬੜੀ ਅچھے ਤਰੀਕੇ ਨਾਲ ਵਾਰ ਰਹੀ ਆ ਪਰ ਲੇਕਿਨ ਕਿੰਨਾ ਕਿਤੇ ਮੈਂ ਸਮਝਦਾ ਸੈਂਟਰ ਆਪਣੀ ਜੁਲਾਈ ਤੋਂ ਭੱਜ ਰਹੀ ਆ ਕੇਂਦਰ ਸਰਕਾਰ ਆਪਣੀ ਜੁਲਾਈ ਤੋਂ ਭੱਜ ਰਹੀ ਆ ਆ ਜਿਹੜੇ ਦੂਜੇ ਸਟੇਟਾਂ ਦੇ ਆਪਸ਼ਨਾਂ ਦਾ ਫੜੇ ਜਾਣਾ ਇਹ ਵੈਸੇ ਮੈਂ ਤਾਂ ਹੋਰ ਵੀ ਚਿੰਤਾਜਨਕ ਆਗਾ ਇੱਥੋਂ پتہ ਲੱਗਦਾ ਹੈਗਾ ਕਿ ਹੋਰ ਨਾਲ ਸੂਬਿਆਂ ਦੇ ਜਿਹੜਾ ਫੇਲਿਅਰ ਆ ਉਹ ਵੀ ਸਾਡੇ ਸਿਰ ਮੜਿਆ ਜਾ ਰਿਹਾ ਹੈਗਾ ਪਰ ਲੇਕਿਨ ਕੱਲ ਇੱਕ ਵੱਡੀ ਰਿਕਵਰੀ ਜਿਹੜੀ ਹੋਈ ਆ ਔਰ ਦੋਸ਼ੀ ਫੜੇ ਗਏ ਨੇ ਕਿ ਜਾਨ ਜਿਹੜੀ ਅੱਜ ਮੋਢ ਦੇ ਦੌਰ ਚ ਗਈ ਜਿਹੜਾ ਵੀ ਦੋਸ਼ੀ ਹੋਇਆ ਉਹਦੇ ਖਿਲਾਫ ਕਾਰਵਾਈ ਜਿਹੜੀ ਸਖ਼ਤ ਕਾਰਵਾਈ ਹੋਗੀ ਇਸ ਸਮੇਂ ਦੌਰਾਨ 41 ਦਿਨਾਂ ਦੌਰਾਨ ਲਗਭਗ 212 ਕਿਲੋ ਹੈਰੋਇਨ ਫੜੀ ਗਈ ਆ 212 ਕਿਲੋ ਹੈਰੋਇਨ ਔਰ 7000 ਕਿਲੋ ਯਾਨੀ 7 ਕੁੰਟਲ ਤੋਂ ਉੱਪਰ ਜਿਹੜੀ ਆ ਉਹ ਪਾਪੀ ਹਸਕ ਭੁੱਕੀ ਜੀ ਨੂੰ ਕਹਿੰਦੇ ਨੇ ਫੜੀ ਗਈ ਆ 105 ਕਿਲੋ 1 ਕੁੰਟਲ ਤੋਂ ਉੱਪਰ 1 ਕੁੰਟਲ 5 ਕਿਲੋ ਜਿਹੜੀ ਆ ਓਪੀਅਮ ਔਰ ਕਬਰ ਹੋਈ ਆ ਅਚਰਸ 6 ਕਿਲੋ ਤੋਂ 50 ਜਿਹੜੀ ਬਰਾਮਦ ਹੋਈ ਆ ਔਰ ਲਗਭਗ 6 ਕਰੋੜ ਰੁਪਇਆ 6 ਕਰੋੜ ਰੁਪਇਆ ਡਰਗ ਮੰਨੀ ਜਿਹੜੀ ਆ ਉਹ ਪੰਜਾਬ ਦੀਆਂ ਪੰਜਾਬ ਪੁਲਿਸ ਦੇ ਬਰਾਮਦ ਕੀਤੀ ਆ ਸੋ ਲਗਾਤਾਰ ਯੁੱਧ ਨਸ਼ਿਆਂ ਵਿਰੁੱਧ ਨੂੰ ਭਾਰੀ ਸਫਲਤਾ ਜਿਹੜੀ ਪੰਜਾਬ 'ਚ ਮਿਲ ਰਹੀ ਆ ਇੱਕ ਵੱਡੀ ਮਹਿਮ ਜਿਹੜੀ ਆ ਪੰਜਾਬ 'ਚ ਬਣ ਚੁੱਕੀ ਆ ਪਿਛਲੇ ਦਿਨੀ ਆਮ ਆਦਮੀ ਪਾਰਟੀ ਦੇ ਕੌਮੀ ਕਮਿਸ਼ਨਰ ਅਰਵਿੰਦ ਕੇਜਰੀਵਾਦੀ ਨੇ ਪੰਜਾਬ ਦੇ ਮੁੱਖ ਮੰਤਰੀ ਸਦਾ ਭਗਵੰਤ ਸਿੰਘ ਮਾਨ ਜੀ ਨੇ ਲੁਧਿਆਣਾ ਚ ਸ਼ਹਿਰੀ ਖੇਤਰਾਂ ਦੇ ਅੰਦਰ ਇੱਕ ਵੱਡੀ ਮਹਿਮ ਦਾ ਆਗਾਜ਼ ਕੀਤਾ ਸੀਗਾ ਕਿ ਸਾਡੀ ਨੌਜਵਾਨ ਪੀੜ੍ਹੀ ਨੂੰ ਇਸ ਮਹਿਮ ਦੇ ਨਾਲ ਕਿਵੇਂ ਕਨੈਕਟ ਕੀਤਾ ਜਾਵੇ ਕਿਵੇਂ ਇਸ ਮਹਿਮ ਦਾ ਹਿੱਸਾ ਬਣਾਇਆ ਜਾਵੇ ਉਹਦੇ ਲਈ ਇੱਕ ਰੈਲੀ ਜਿਹੜੀ ਆ ਯੰਗਸਟਰ ਨੇ ਸਾਡੇ ਨੌਜਵਾਨਾਂ ਨੇ ਲੁਧਿਆਣਾ ਚ ਕੱਢੀ ਔਰ ਹੁਣ ਜਿਹੜਾ ਪਿੰਡ-ਪਿੰਡ ਜਾ ਕੇ ਅਸੀਂ ਸਾਰੇ ਨੌਜਵਾਨਾਂ ਨੂੰ ਲਾਮਬੰਦ ਕਰ ਰਹੇ ਹਾਂਗੇ ਸ਼ਹਿਰਾਂ ਦੇ ਅੰਦਰ ਲਾਮਬੰਦ ਕਰ ਰਹੇ ਹਾਂਗੇ ਪੰਜ ਸਰਪੰਚ ਐਮਸੀ ਸਹਿਵਾਨ ਲਗਾਤਾਰ ਰੈਜ਼ੋਲੂਸ਼ਨ ਪਾ ਰਹੇ ਨੇਗੇ ਲਗਾਤਾਰ ਇਸ ਮਹਿੰਮ ਦਾ ਹਿੱਸਾ ਵਧ ਰਹੇ ਨੇਗੇ ਸੋ ਬਿਲਕੁਲ ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਅਸੀਂ ਇਸ ਲੜਾਈ ਦੇ ਅੰਦਰ ਜਿੱਤ ਪ੍ਰਾਪਤ ਕਰਾਂਗੇ ਕਿਉਂਕਿ ਪੰਜਾਬ ਦਾ ਹਰ ਇੱਕ ਵਿਅਕਤੀ ਉਹ ਆਮ ਆਦਮੀ ਪਾਰਟੀ ਦਾ ਸਾਥ ਦੇ ਰਿਹਾਗਾ ਪੰਜਾਬ ਦਾ ਹਰ ਇੱਕ ਵਿਅਕਤੀ ਸਰਕਾਰ ਦੀ ਇਸ ਵੱਡੀ ਮਹਿੰਮ ਦਾ ਹਿੱਸਾ ਬਣ ਰਿਹਾਗਾ ਅੱਜ ਪੰਜਾਬ ਦਾ ਚਾਹ ਕੋਈ ਅਫੀਸਰ ਆ ਸੈਕਿਉਰਿਟਾਇਰਡ ਆਫੀਸਰ ਆ ਜਾਂ ਸਰਵਿੰਗ ਆਫੀਸਰ ਆ ਜਾਂ ਹੋਰ ਇਲੈਕਟਿਡ ਰਿਪ੍ਰেজੈਂਟੇਟਿਵ ਨੇ ਜਿਹੜੇ ਉਹ ਸਾਰੇ ਇਸ ਮਹਿਮ ਦਾ ਹਿੱਸਾ ਬਣ ਰਹੇ ਨੇਗੇ ਕਲਬਾਂ ਦੇ ਨੌਜਵਾਨ ਯੂਥ ਉਹ ਇਸ ਦਾ ਹਿੱਸਾ ਬਣ ਰਹੇ ਨੇਗੇ ਸੋ ਬਿਲਕੁਲ ਇਸ ਮਹਿਮ ਨੂੰ ਅਸੀਂ ਅੰਜਾਮ ਤੱਕ ਲੈ ਕੇ ਜਾਵਾਂਗੇ ਔਰ ਇਹ ਲੜਾਈ ਜਿਹੜੀ ਅੰਤਮ ਦੌਰ ਚ ਦਾਖਲ ਹੋ ਚੁੱਕੀ ਆ ਸੋ ਅਸੀਂ ਤਾਂ ਜਿਵੇਂ ਐਂਟੀ ਡ੍ਰੋਨ ਸਿਸਟਮ ਜਿਹੜਾਗਾ ਐਂਟੀ ਡ੍ਰੋਨ ਸਿਸਟਮ ਉਹ ਵੀ ਅਸੀਂ ਪਰਚੇਜ਼ ਕਰ ਰਹੇ ਆਂਗਾ ਪਿੱਛੇ ਟ੍ਰਾਇਲ ਵੀ ਲੈ ਲਿਆ ਮੇਰੇ ਕਮੇਟੀ ਦੇ ਮੈਂਬਰ ਸਹਿबान ਅਮਨ ਉਰਰਾਜੀ ਖੁਦ ਜਾ ਕੇ ਮੈਂ ਵੀ ਗਿਆ ਸੀਗਾ ਉਹ ਦੇਖ ਕੇ ਆਏ ਨੇ ਬਾਰਡਰ ਦੇ ਉੱਪਰ ਜਾ ਕੇ ਚੈੱਕ ਕਰਕੇ ਆਏ ਨੇ ਕਿੰਨੀ ਦੂਰ ਦੂਰ ਤੋਂ ਜਿਹੜਾ ਜਿਹੜੇ ਡਰੋਨ ਆਉਂਦੇ ਨੇ ਉਹਨੂੰ ਅਸੀਂ ਤੈਸ ਤੈਸ ਕਰ ਸਕਾਂਗੇ ਉਹ ਟ੍ਰਾਇਲ ਜਿਹੜਾ ਬਾਰਡਰ ਤੇ ਵੀ ਲਿਆਗਾ ਸੋ ਉਹਦੇ ਲਈ ਪ੍ਰਕਿਰਿਆ ਜਿਹੜੀ ਹੈ ਲਗਭਗ ਅੰਤਮ ਦੌਰ ਚ ਆ ਗਈ ਬੜੀ ਜਲਦੀ ਜਿਹੜਾ ਉਹ ਪੰਜਾਬ ਪੁਲਿਸ ਦੇ ਵੇੜੇ ਚ ਸ਼ਾਮਲ ਹੋਊਗਾ ਕਾਤੀ ਆਧੁਨਿਕ ਐਂਟੀ ਡਰੋਨ ਸਿਸਟਮ ਆਤੀ ਆਧੁਨਿਕ ਐਂਟੀ ਡਰੋਨ ਸਿਸਟਮ ਜੋ ਸਾਡੇ ਕੋਲ ਆ ਗਿਆ ਤਾਂ ਮੈਂ ਸਮਝਦਾ ਮਹਿਮ ਜਿਹੜੀ ਆ ਉਸ ਸਮੇ ਬਿਲਕੁਲ ਸਫਲਤਾ ਦੀ ਇੱਕ ਹੋਰ ਪੌੜੀ ਜਿਹੜੀ ਆ ਉਹ ਚੜੂਗੀ ਅੱਜ ਪੰਜਾਬ ਦੇ ਅੰਦਰ ਪਹਿਲੀ ਵਾਰ ਹੋਇਆ ਕਿ ਅਸੀਂ ਐਂਟੀ ਡਰੋਨ ਸਿਸਟਮ ਅਡਾਪਟ ਕਰਨ ਲਈ ਬਜਟ ਰੱਖਿਆਗਾ ਅਸੀਂ ਡਰਗ ਸੈਂਸਸ ਕਰਵਾਉਣ ਲਈ ਬਜਟ ਰੱਖਿਆਗਾ ਅਸੀਂ ਜਿਹੜਾ ਹੈਗਾ ਪੰਜਾਬ ਦੇ ਅੰਦਰ ਨੌਜਵਾਨਾਂ ਨੂੰ ਪੰਜਾਬ ਦੇ ਯੂਥ ਨੂੰ ਕਿਵੇਂ ਜਿਹੜਾ ਉਹ ਇਸ ਟੀਮ ਚੋਂ ਕੱਢ ਕੇ ਖੇਡਾਂ ਵੱਲ ਲੈ ਕੇ ਜਾਣਾਗਾ ਲਗਭਗ 980 ਕਰੋੜ ਰੁਪਏ ਦਾ 980 ਕਰੋੜ ਰੁਪਏ ਦਾ ਬਜਟ ਜਿਹੜਾ ਉਹ ਪਹਿਲੀ ਵਾਰ ਅਸੀਂ ਸਪੋਰਟਸ ਦੇ ਖੇਤਰ ਚ ਰੱਖਿਆਗਾ ਕੱਲਾ ਇਹ ਨਹੀਂ ਕਿ ਨਸ਼ਾ ਤਸਕਰ ਫੜਲੇ ਨਾਲ ਦੀ ਨਾਲ ਜਿਹੜੇ ਸਾਡੇ ਭੈਣ ਭਰਾ ਇਸ ਚ ਇਨਵੋਲਵ ਬਨੇਗੇ ਅਸੀਂ ਉਹਨਾਂ ਦੇ ਨਾਲ ਹਮਦਰਦੀ ਪ੍ਰਯਾਪਤੀ ਦਾ ਕਰਕੇ ਉਹਨਾਂ ਦਾ ਟ੍ਰੀਟਮੈਂਟ ਕਰਕੇ ਉਹਨਾਂ ਨੂੰ ਗਰਾਊਂਡਾਂ 'ਚ ਲੈ ਕੇ ਜਾਵਾਂਗੇ ਔਰ ਜਿਹੜੇ ਸਾਡਾ ਲੰਮਾ ਯੂਥ ਆ ਯੰਗ ਜਨਰੇਸ਼ਨ ਆ ਉਹਨਾਂ ਨੂੰ ਵੀ ਅਸੀਂ ਉਹਨਾਂ ਦਾ ਰੁੱਖ ਜਿਹੜਾ ਮੋਹ ਆ ਉਹ ਵੀ ਗਰਾਊਂਡ ਵੱਲ ਕੀਤਾਗਾ ਖੇਡਾਂ ਵੱਲ ਕੀਤਾਗਾ ਤਾਂ ਕਿ ਜਿਹੜੇ ਨੇਗੇ ਉਹ ਇਸ ਬਿਮਾਰੀ ਤੋਂ ਦੂਰ ਰਹਿਣ ਔਰ ਪੰਜਾਬ ਭਾਰਤ ਦਾ ਪਹਿਲਾ ਦੇਸ਼ ਬਣੇ ਪਹਿਲਾ ਸੂਬਾ ਬਣੇ ਜਿਹੜਾ ਇਸ ਲੜਾਈ ਦੇ ਅੰਦਰ ਪਹਿਲਾ ਸਥਾਨ ਹਾਸਲ ਕਰੂਗਾ ਕਿ ਬੇਸ਼ੱਕ ਨਸ਼ੇ ਜਿਹੜੇ ਨੇ ਹੋਰ ਨਾ ਸੂਬਿਆਂ 'ਚ ਬਹੁਤ ਨੇਗੇ ਉਹਨਾਂ ਸੂਬਿਆਂ ਦੇ ਅੰਦਰ ਜਿਹੜੇ ਚਾਹ ਬਾਰਡਰ ਤੇ ਲੱਗਦੇ ਨੇ ਚਾਹ ਬਾਰਡਰ ਤੋਂ ਬਿਨਾਂ ਵੀ ਜੇ ਆਪਾਂ ਗੱਲ ਕਰੀਏ ਯੂਪੀ ਬਿਹਾਰ ਦੀ ਹਰਿਆਣਾ ਦੀ ਹਿਮਾਚਲ ਦੀ ਪਰ ਲੇਕਿਨ ਪਹਿਲਾ ਸੂਬਾ ਪੰਜਾਬ ਆ ਜਿਹਨੇ ਨਸ਼ਿਆਂ ਦੇ ਖਿਲਾਫ ਇੱਕ ਵੱਡੀ ਮਹਿੰਮ ਦਾ ਆਗਾਜ਼ ਕੀਤਾਗਾ ਇੱਕ ਵੱਡੀ ਲੜਾਈ ਲੜੀਆ ਇਹ ਦੂਜੀਆਂ ਸਟੇਟਾਂ ਦੇ ਜਿਵੇਂ ਗੱਲ ਕਰਾਂ ਭਾਰਤੀ ਜਨਤਾ ਪਾਰਟੀ ਦੇ ਉਹਨਾਂ ਨੇ ਲਗਭਗ ਸਰੈਂਡਰ ਕੀਤਾ ਹੋਇਆਗਾ ਉਹਨਾਂ ਨੇ ਨਸ਼ਾ ਤਸਕਰਾਂ ਦੇ ਸਾਹਮਣੇ ਸਰੈਂਡਰ ਕੀਤਾ ਹੋਇਆ ਕਿਸੇ ਵੀ ਸੂਬੇ 'ਚ ਇਸ ਤਰ੍ਹਾਂ ਦੀ ਮਹਿੰਮ ਨਹੀਂ ਚੱਲ ਰਹੀ ਕਿਸੇ ਵੀ ਸੂਬੇ ਦਾ ਬਜਟ ਜਿਹੜਾ ਉਹ ਇੰਨਾ ਨਹੀਂ ਹੈਗਾ ਸਪੋਰਟਸ ਦਾ ਕਿ ਸਾਡੇ ਬੱਚੇ ਜਿਹੜੇ ਸਪੋਰਟਸ ਵੱਲ ਆਕਰਸ਼ਿਤ ਹੋਣ ਪਰ ਲੇਕਿਨ ਪੰਜਾਬ ਨੇ ਮੈਂ ਸਮਝਦਾ ਦੇਸ਼ ਪਰਚੋਂ ਪਹਿਲ ਕੀਤੀ ਆ ਔਰ ਸਾਨੂੰ ਵੱਡੀ ਜਿਹੜੀ ਸਫਲਤਾ ਮਿਲ ਰਹੀ ਹੈ ਥੈਂਕ ਯੂ